Punjab political focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਨੇ ਤੁਸੀਂ ਵੇਖ ਰਹੇ ਹੋ ਵੀ ਮੈਰੀਟੋਰੀਅਸ ਸਕੂਲ ਦੀਆਂ, ਜਿੱਥੇ Zone 3 ਦੇ ਟੂਰਨਾਮੈਂਟ ਬਾਸਕਟਬਾਲ ਦੇ ਲੜਕੀਆਂ ਦੇ ਜਿਹੜੇ ਮੁਕਾਬਲੇ ਨੇ ਕਰਵਾਏ ਜਾਣੇ ਨੇ। ਉੱਥੇ ਹੀ ਰਵਿੰਦਰ ਸਿੰਘ ਜਿਹੜੇ ਵਿਰਕ ਨੇ, ਕੇਡੀ ਮਾਡਲ ਹੋਟਲ ਦੇ ਐਮਡੀ ਨੇ, ਉਹਨਾਂ ਦੇ ਨਾਲ ਸ਼ਸ਼ੀ ਜੀ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਵੀ ਇੰਟਰੋਡਕਸ਼ਨ ਕੀਤੀ ਜਾ ਰਹੀ ਹੈ ਉਹਨਾਂ ਖਿਡਾਰੀਆਂ ਦੇ ਨਾਲ, ਕਿਉਂਕਿ ਇਹੀ ਖਿਡਾਰੀ ਜ਼ੋਨ ਤੇ ਡਿਸਟ੍ਰਿਕਟ ਤੇ ਪੰਜਾਬ ਤੇ ਫਿਰ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਇਹਨਾਂ ਸਕੂਲਾਂ ਦੇ ਵਿੱਚੋਂ ਆਪਣਾ ਨਾਮ ਜਿਹੜਾ ਰੋਸ਼ਨ ਕਰਦੇ ਨੇ। ਉਹਨਾਂ ਦੇ ਕੋਚ ਸਾਹਿਬਾਨ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ।
ਸਰ, ਇੱਕ ਫੋਟੋ।
Yes, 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 yes.